ਬੰਦੇ ਆ ਨਹੀਂ ਸੀਐਸਟਾਫ ਚ ਮੰਨਿਆ ਸੀ ਵੀ ਜਿਹੜਾ ਅਸਲਾ ਲੈ ਕੇ ਆਂਦਾ ਕਲਕੱਤੇ ਨੂੰ ਮਾਰਨ ਵਾਸਤੇ ਰਿਆ ਜਾਂਦਾ ਉਦੋਂ ਸਿਮਰਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਹੁੰਦੇ ਸਨ ਸਿਮਰਜੀਤ ਸਿੰਘ ਮਾਨ ਨੇ ਆਪਣੀ ਲੈਟਰ ਹੈਡ ਤੇ ਲਿਖ ਕੇ ਵੀ ਉੱਥੇ ਦਿੱਤਾ ਐਸਐਸਪੀ ਨੂੰ ਵਿਕਟਰ ਸੁਖਵਿੰਦਰ ਸਿੰਘ ਕੱਤੇ ਨੂੰ ਖਤਰਾ ਹੈ ਪਰ ਅਸਲ ਇਹਨੂੰ ਬਚਾਏ ਦੀ ਸਕਿਉਰਿਟੀ ਕਰਨ ਦੇ ਬਜਾਏ ਇਹਦੀ ਰੱਖਿਆ ਕਰਨ ਦੇ ਇਹਦੇ ਤੇ ਝੂਠੇ ਦੋ ਤਿੰਨ ਪਰਚੇ ਪਾ ਕੇ ਇਹਦੇ ਜਿਹੜੇ ਅਸਲਾ ਇਹਦਾ ਆਪਣਾ ਰੋਲਵਰ ਸੀਗਾ ਉਹ ਵੀ ਇਹਨਾਂ ਦਾ ਜਬਤ ਕਰ ਲਿਆ ਗਿਆ। ਕੱਟੋਗਾ ਟੱਕ ਮੇਰੀ ਨੇ ਅਸੀਂ 10 ਮਹੀਨੇ ਇਸਐਸਪੀ ਸਾਹਿਬ ਬਰਨਾਲਾ ਨੂੰ ਮਿਲਣ ਵਾਸਤੇ ਗਏ ਆ ਅੱਜ ਤੋਂ 2-2 ਸਾਲ ਪਹਿਲਾਂ। ਬਾਰ-ਬਾਰ ਜਾਂਦੇ ਰਹੇ ਕਿਤੇ ਮਹੀਨੇ ਬਾਅਦ 10 ਦਿਨਾਂ ਬਾਅਦ ਕਿਉਂਕਿ ਕਲਕੱਤਾ ਮੈਨੂੰ ਬਾਰ-ਬਾਰ ਦੱਸਦਾ ਸੀ ਵੀ ਮੇਰਾ ਜਿਹੜਾ ਯਾਰ ਬੰਦੇ ਲੱਗੇ ਹੋਏ ਮੈਨੂੰ ਮਾਰ ਦੇ। ਮੇਰਾ 15 ਸਾਲ ਤੋਂ ਬਾਸ ਕਿ ਕਦੇ ਹਰ ਮੁੱਦੇ ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਮੈਨੂੰ ਫੋਨ ਕਰਦਾ ਜਿੱਦ ਇੱਥੇ ਲਾਹ ਸੰਗੋਗੋ ਕਿਨੂੰ ਉਹਨੂੰ ਕਹਿਆ ਸੀ ਮੈਂ ਤੇਰੇ ਥੱਪੜ ਮਾਰ ਮਰ ਅੰਦਰ ਕਰਾ ਦੂੰ ਉਸੇ ਦਿਨ ਮੈਨੂੰ ਫੋਨ ਲਾ ਕੇ ਕਿਹਾ ਕਹਿੰਦਾ ਭਰਾ ਇੱਥੇ ਆ ਯਾਰ ਚਲ ਅਸੀਂ ਇੱਥੇ ਆ ਕੇ ਨਾਲ ਦੀ ਨਾਲ ਹੀ ਇੱਥੋਂ ਲਾਈਵ ਹੋ ਕੇ ਅਸੀਂ ਵੀਡੀਓ ਪਾਈਆਂ ਪਰ ਬੰਦੇ ਦੇ ਨਾਲ ਇੰਨਾ ਜ਼ੁਲਮ ਜਾਤੀ ਯਾਰ ਬੇਇਨਸਾਫੀ ਅੱਜ ਹੋ ਗਈ ਮੈਂ ਸਮਝਦਾ ਕਿ ਪੰਜਾਬ ਦੀ ਐਂ ਜਵਾਨਾਂ ਨੂੰ ਕੋਲਣ ਵਾਲਿਆਂ ਨੂੰ ਜੀਬ ਮਤਲਬ ਕਿਸੇ ਟਾਈਮ ਤੇ ਉਹ ਕਹਿੰਦੇ ਹਨ ਕਿ ਨਾ ਸ਼ਿੱਕੇ ਢਾਲ ਕੇ ਕੰਨਾਂ ਦੇ ਵਿੱਚ ਤੇ ਜੀਬ ਵੱਢਣ ਦੀ ਿਆ ਰਹੀ ਹੈ ਜਿਹੜੇ ਕਹਿੰਦੇ ਸੀਗੇ ਅਸੀਂ ਬਦਲਾ ਲਿਆ ਦੇਾਂਗੇ ਅਸੀਂ ਐ ਕਰ ਦੇਾਂਗੇ ਅੱਜ ਉਹਨਾਂ ਦੇ ਰਾਜ ਦੇ ਵਿੱਚ ਪਹਿਲਾ ਸਿੱਧੇ ਮੂਸੇ ਵਾਲਾ ਦੀਪ ਸਿੰਧੂ ਮਤਲਬ ਕਿੰਨੇ ਲੋਕ ਆ ਜਿਹੜੇ ਬੋਲਣ ਵਾਲੇ ਜਿਹੜੇ ਪੰਜਾਬ ਦੇ ਮੁੱਦੇ ਤੇ ਬੋਲਦੇ ਪੰਜਾਬ ਦੇ ਹਰ ਇੱਕ ਮੁੱਦੇ ਤੇ ਬੋਲਣ ਵਾਲੇ ਅੱਜ ਕਲਕੱਤਾ ਬੋਲਣ ਵਾਲਾ ਸੀ ਮੈਨੂੰ ਜਦੋਂ ਫੋਨ ਗਿਆ ਮੈਨੂੰ ਲੱਗਦਾ ਕਿ 5 ਮਿੰਟ ਮੈਨੂੰ ਹੋਸ਼ ਨਹੀਂ ਆਈ ਕਿ ਯਾਰ ਸਾਡਾ ਭਰਾ ਅੱਜ ਉਸ ਦੁਨੀਆ ਤੋਂ ਚਲੇ ਗਿਆ ਯਾਰ ਜਿਹੜਾ ਬੰਦਾ ਲੋਕਾਂ ਦੇ ਮੁੱਦੇ ਤੇ ਬੋਲਦਾ ਬੰਦੇ ਨੇ ਕੁੱਤਤੇ ਨੇ ਕੋਈ ਕਿਸੇ ਨਾਲ ਠੱਗੀ ਕਿਸੇ ਨਾਲ ਧੋਖਾ ਕਿਸੇ ਨਾਲ ਯਾਰ ਕੋ ਮਾੜਾ ਬਿਹੇਵ ਕੀਤਾ ਹੋਵੇ ਮਤਲਬ ਯਾਰ ਕਿਹੜਾ ਵਰਗ ਹੈ ਜਿਹੜ ਸਹਨੇ ਦੇ ਵਿੱਚ ਆ ਬਾਈ ਸੁਖਮੰਦਰ ਕਲਕੱਤਾ ਸਰਪੰਚ ਦਾ ਕਤਲ ਸ਼ਰੀਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਕੀਤਾ ਗਿਆ ਉਹਨਾਂ ਦੇ ਪੁਰਾਣੇ ਕਿਸੇ ਸਾਥੀ ਦੇ ਵੱਲੋਂ ਦੱਸਿਆ ਜਾ ਰਿਹਾ ਉਹਨਾਂ ਦੇ ਨਾਲ ਰਹਿੰਦੇ ਸਾਥੀ ਸਾਡੇ ਨਾਲ ਨਹੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ ਮਤਲਬ ਕਿੰਨਾ ਧਮਕੀਆਂ ਭਰੀਆਂ ਗੱਲਾਂ ਬਾਤਾਂ ਕਿਉਂਕਿ ਤੁਹਾਡੇ ਨਾਲ ਰਹਿੰਦੇ ਸਾਥੀ ਸੀ ਤੁਹਾਡੇ ਦੱਸਦੇ ਸੀ ਕਿ ਧਮਕੀਆਂ ਵਗੈਰਾ ਆ ਰਹੀਆਂ ਨੇ ਜਾਂ ਇਸ ਸੀਨ ਦਾ ਪਹਿਲਾਂ ਕੁਝ ਪਤਾ ਸੀ ਕਿ ਨਾਲ ਰਹਿੰਦਾ ਸਾਥੀ ਆ ਕੁਝ ਕਰੂਗਾ ਬਾਈ ਜੀ ਅੱਜ ਤੋਂ ਕਰੀਬ 2.5 ਤੋਂ 3 ਸਾਲ ਪਹਿਲਾਂ ਦੀ ਗੱਲ ਹੈ ਇਹਨਾਂ ਦੇ ਬੰਦੇ ਦੋ ਤਿੰਨ ਇਥੋਂ ਫੜੇ ਗਏ ਸੀਗੇ ਸੀਐਸਟਾਫ ਨੇ ਫੜੇ ਸੀ ਸੀਐਸਟਾਫ ਦੇ ਵਿੱਚ ਉਹ ਬੰਦੇ ਮੰਨੇ ਸੀ ਉਹਨਾਂ ਕੋਲੋਂ ਅਸਲਾ ਫੜਿਆ ਗਿਆ ਸੀ ਉਹ ਵੀ ਚੋਰ ਚੜੱਕੇ ਬੰਦੇ ਸੀਗੇ ਉਹਨਾਂ ਤੋਂ ਅਸਲਾ ਫੜਿਆ ਗਿਆ ਸੀ ਤੇ ਉਸ ਟਾਈਮ ਤੇ ਉਹ ਬੰਦੇ ਆਨੇ ਸੀਐਸਟਾਫ ਚ ਮੰਨੇ ਸੀ ਵੀ ਜਿਹੜਾ ਸੀ ਅਸਲਾ ਲੈ ਕੇ ਆਂਦਾ ਕਲਕੱਤੇ ਨੂੰ ਮਾਰਨ ਵਾਸਤੇ ਲੈ ਕੇ ਆਂਦਾ ਉਸ ਟਾਈਮ ਤੇ ਅਸੀਂ ਸਾਨੂੰ ਜਦੋਂ ਪਤਾ ਲੱਗਾ ਬਕਾਇਦਾ ਲਿਖਤੀ ਗੱਲ ਆ ਉਹ ਉਹ ਜਿਹੜੇ ਅਸੀਂ ਲੈ ਕੇ ਐਸਐਸਪੀ ਬਰਨਾਲਾ ਦੇ ਕੋਲੇ ਗਏ ਉਦੋਂ ਸਿਮਰਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਹੁੰਦੇ ਸਨ ਸਿਮਰਜੀਤ ਸਿੰਘ ਮਾਨ ਨੇ ਆਪਣੇ ਲੈਟਰ ਹੈਡ ਤੇ ਲਿਖ ਕੇ ਵੀ ਉੱਥੇ ਦਿੱਤਾ ਐਸਐਸਪੀ ਨੂੰ ਬਿਕ ਸੁਖਵਿੰਦਰ ਸਿੰਘ ਕਲਕੱਤੇ ਨੂੰ ਖਤਰਾ ਹੈ ਪਰ ਅਸਲ ਇਹਨੂੰ ਬਚਾਏ ਦੀ ਸਕਿਉਰਿਟੀ ਕਰਨ ਦੇ ਬਜਾਏ ਇਹਦੀ ਰੱਖਿਆ ਕਰਨ ਦੇ ਇਹਦੇ ਤੇ ਝੂਠੇ ਦੋ ਤਿੰਨ ਪਰਚੇ ਪਾ ਕੇ ਇਹਦੇ ਜਿਹੜੇ ਅਸਲਾ ਇਹਦਾ ਆਪਣਾ ਰਵਲਵਰ ਸੀਗਾ ਉਹ ਵੀ ਇਹਨਾਂ ਦਾ ਜ਼ਬਤ ਕਰ ਲਿਆ ਗਿਆ ਘਟੋ ਘਟਕ ਵੇਰੀ ਨੇ ਅਸੀਂ 10 ਵੇਰੀ ਐਸਐਸਪੀ ਸਾਹਿਬ ਬਰਨਾਲਾ ਨੂੰ ਮਿਲਣ ਵਾਸਤੇ ਗਏ ਆ ਅੱਜ ਤੋਂ 2-2.5 ਸਾਲ ਪਹਿਲਾਂ ਬਾਰ ਬਾਰ ਜਾਂਦੇ ਰਿਹਾ ਕਿਤੇ ਮਹੀਨੇ ਬਾਅਦ ਦਸਾਂ ਦਿਨਾਂ ਬਾਅਦ ਕਿਉਂਕਿ ਕਲਕੱਤਾ ਮੈਨੂੰ ਬਾਰ ਬਾਰ ਦੱਸਦਾ ਸੀ ਵੀ ਮੇਰਾ ਜਿਹੜਾ ਯਾਰ ਬੰਦੇ ਲੱਗੇ ਹੋਏ ਮੈਨੂੰ ਮਾਰਨਗੇ ਹਾਂਜੀ ਅੱਜ ਅੱਜ ਹੀ ਕਰੀਬ ਮੈਨੂੰ ਲੱਗਾ 3:30 ਤਿੰਨ 3:30 ਵਜੇ ਮੇਰੇ ਕੋਲ ਉਹ ਪਹਾੜੋ ਆਇਆ ਇੱਕ ਲੜਕੀ ਦਾ ਉਥੇ ਕੋ ਮੈਟਰ ਸੀਗਾ ਅਸੀਂ ਉਸ ਲੜਕੀ ਦੇ ਮੈਟਰ ਦੇ ਵਿੱਚ ਮੈਨੂੰ ਬੁਲਾਇਆ ਅਸੀਂ ਉੱਥੋਂ ਜਦੋਂ ਆ ਕੇ ਮੈਂ ਘਰ ਨੂੰ ਚਲੇ ਗਿਆ ਇਹ ਇਧਰ ਨੂੰ ਆ ਗਿਆ ਮੈਨੂੰ ਲੱਗਾ ਘੰਟੇ ਤੇ ਸਵਾ ਘੰਟੇ ਦੇ ਵਿੱਚ ਮੈਨੂੰ ਫੋਨ ਚੱਲਿਆ ਗਿਆ ਵੀ ਕੋਲਕੱਤੇ ਦਾ ਮਟਰ ਹੋ ਗਿਆ ਇਹ ਦੱਸਿਆ ਵੀ ਇਹ ਜਾ ਰਿਹਾ ਕਿ ਜੋ ਜਿਹਦੇ ਵੱਲੋਂ ਕਤਲ ਕੀਤਾ ਗਿਆ ਉਹ ਪੁਰਾਣਾ ਸਾਥੀ ਸੀ ਪੁਰਾਣਾ ਨਾਲ ਰਹਿੰਦਾ ਹੁੰਦਾ ਸੀ ਬਈ ਜੀ ਤੁਸੀਂ ਅੱਜ ਜ਼ਿਕਰ ਦੇਖੋ ਜਿੰਨੇ ਵੀ ਕਤਲ ਹੋਇਆ ਚਿੰਨੇ ਵੀ ਕਤਲ ਹੋਇਆ ਉਹ ਸਾਰੇ ਦੇ ਸਾਰੇ ਉਹ ਬੰਦੇ ਸਾਥੀ ਹੁੰਦੇ ਆ ਜਿਹੜੇ ਤੁਹਾਡੇ ਕਿਤੇ ਨਾਲ ਰਹੇ ਹੁੰਦੇ ਆ ਕਿਉਂਕਿ ਜਿਹੜੀਆਂ ਸਰਕਾਰਾਂ ਜਿਹੜੇ ਲੋਕ ਆ ਜਿਹੜੇ ਪਾਵਰਫੁੱਲ ਲੋਕ ਆ ਉਹ ਪਾਵਰਫੁੱਲ ਲੋਕ ਆਪਣੇ ਹੀ ਸਾਥੀ ਨੂੰ ਪੱਟਦੇ ਆ ਆਪਣੇ ਸਾਥੀ ਨੂੰ ਪੱਟ ਕੇ ਉਹਨੂੰ ਕੋਈ ਸਪਾਰੀ ਦੇ ਕੇ ਉਸ ਤੋਂ ਨੂੰ ਕਹਿੰਦੇ ਕਿ ਠੋਕ ਦੇ ਤੇਰਾ ਕੁਝ ਨਹੀਂ ਹੋਉਂਦਾ ਹੁਣ ਦਿੰਦੇ ਅਸੀਂ ਤੇਰੇ ਪਿੱਛੇ ਬੈਠੇ ਆਂ ਇਹੀ ਗੱਲ ਸੇਮ ਆ ਜਿਹੜੀ ਇੱਥੇ ਹੋਈ ਆ ਤੁਹਾਨੂੰ ਮੈਂ ਥੋੜੀ ਜਿਹੀ ਪਰ ਗੱਲ ਪਿੱਛੇ ਚੱਲੇ ਜਾਵਾਂ ਜਿਹੜਾ ਮੁੰਡਾ ਸੀਗਾ ਗੁਰਪ੍ਰੀਤ ਸਿੰਘ ਜਿਹੜਾ ਹਰੀ ਨੌ ਹਰੀ ਨੌ ਦਾ ਜਿਹੜਾ ਕਤਲ ਹੋਇਆ ਸੀ ਉਹ ਸਾਡੇ ਪਿੰਡ ਦੇ ਜਵਾਕ ਸੀ ਭਧੌੜ ਦੇ ਭੋਰਾ ਭੋਰਾ ਜਵਾਕ ਸੀ ਨਿਸ਼ੇੜੀ ਸੀ ਬਲਕਿ ਕਿਸੇ ਨੂੰ 10 ਗ੍ਰਾਮ ਚਿੱਟਾ ਦਿੱਤਾ ਤੇ ਕਿਸੇ ਨੂੰ 5-10 ਹਜ਼ਾਰ ਰੁਪਈਆ ਦਿੱਤਾ ਬੰਦੇ ਦਾ ਕਤਲ ਕਰਦੇ ਆ ਯਾਰ ਇਹ ਤਾਂ ਪੰਜਾਬ ਦੇ ਖਲਾਤ ਹੋ ਚੁੱਕਿਆ ਜਿੱਦਣ ਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬਦਲਾ ਜਿਹੜੇ ਕਹਿੰਦੇ ਸੀਗੇ ਅਸੀਂ ਬਦਲਾ ਲਿਆ ਦੇਾਂਗੇ ਅਸੀਂ ਇਹ ਕਰ ਦੇਾਂਗੇ ਅੱਜ ਉਹਨਾਂ ਦੇ ਰਾਜ ਦੇ ਵਿੱਚ ਪਹਿਲਾ ਸਿੱਧੂ ਮੂਸੇ ਵਾਲਾ ਦੀਪ ਸਿੱਧੂ ਮਤਲਬ ਕਿੰਨੇ ਲੋਕ ਆ ਜਿਹੜੇ ਬੋਲਣ ਵਾਲੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਵੀ ਪੰਜਾਬ ਦੇ ਹਰ ਇੱਕ ਮੁੱਦੇ ਤੇ ਬੋਲਣ ਵਾਲੇ ਅੱਜ ਕਲਕੱਤਾ ਬੋਲਣ ਵਾਲਾ ਸੀ ਮੈਨੂੰ ਜਦੋਂ ਮਤਲਬ ਫੋਨ ਗਿਆ ਤਾਂ ਮੈਨੂੰ ਲੱਗਦਾ ਕਿ 5 ਮਿੰਟ ਮੈਨੂੰ ਹੋਸ਼ ਨਹੀਂ ਆਏਗੀ ਵੀ ਯਾਰ ਸਾਡ ਹਜੋ ਉਸ ਦੁਨੀਆ ਤੋਂ ਚਲੇ ਗਿਆ ਯਾਰ ਜਿਹੜਾ ਬੰਦਾ ਲੋਕਾਂ ਦੇ ਮੁੱਦਿਆਂ ਤੇ ਬੋਲਦਾ ਬੰਦੇ ਨੇ ਕੋਲਕੱਤੇ ਨੇ ਕੋਈ ਕਿਸੇ ਨੂੰ ਠੱਗੀ ਕਿਸੇ ਨੂੰ ਧੋਖਾ ਕਿਸੇ ਨੂੰ ਯਾਰ ਕੋ ਮਾੜਾ ਬਿਹੇਵ ਕੀਤਾ ਹੋਵੇ ਮੈਨੂੰ ਪਤਾ ਵੀ ਇੱਥੇ ਪਿੰਡ ਦੇ ਵਿੱਚ ਨਗਰ ਕੌਂਸਲ ਬਣ ਰਹੀ ਸੀ ਇਸ ਬੰਦੇ ਨੇ ਕਿਹਾ ਕਿ ਜੇ ਇੱਥੇ ਨਗਰ ਕੌਂਸਲ ਬਣ ਗਈ ਮਜ਼ਦੂਰਾਂ ਦਾ ਕੰਮ ਆ ਖੁੱਸ ਜੂ ਇੱਥੇ ਧਰਨਾ ਦਿੱਤਾ ਵੀਡੀਓ ਦਾ ਉੱਤਰ ਦੇ ਸਾਹਮਣੇ ਮੈਨੂੰ ਬੁਲਾਇਆ ਸੀ ਇੱਥੇ ਅੱਗੇ ਧਰਨਾ ਲਾ ਤੇਰੇਗਾ ਮਜ਼ਦੂਰਾਂ ਦੇ ਹੱਕ ਚ ਮਾਲੋ ਯਾਰ ਕਿਹੜਾ ਫਰਕ ਹੈ ਜਿਹੜੇ ਵਰਕਰ ਦੇ ਵਰਗ ਦੇ ਨਾਲ ਕਲਕੱਤਾ ਨਹੀਂ ਖੜਾ ਪਿੰਡ ਦੇ ਵੀ ਤਾਂ ਹਾਂ ਮਾਰ ਰੋਰੀ ਸੀ ਇੱਕ ਮਾਤਾ ਆਈ ਉਹ ਕਹਿੰਦੇ ਕਿ ਕਲਕੱਤਾ ਨਹੀਂ ਮਰਿਆ ਮੇਰਾ ਤਾਂ ਪੁੱਤ ਮਰ ਗਿਆ ਮੇਰਾ ਤਾਂ ਪੁੱਤ ਸੀ ਕਹਿੰਦੇ ਬਈ ਤੁਸੀਂ ਉਹਨਾਂ ਦੀ ਛੱਡੋ ਮਾਤਾ ਚੱਲ ਪਿੰਡ ਵਾਲੇ ਪਿੰਡ ਵਾਲਿਆਂ ਦਾ ਉਹ ਖੜਿਆ ਹਮਦਰ ਦੀ ਕਿਤੇ ਨਾ ਕਿਤੇ ਉਹਨਾਂ ਨਾਲ ਕੁਝ ਨਾ ਕੁਝ ਕਰਿਆ ਹੋਊਗਾ ਯਾਰ ਸਾਡਾ ਜਿਹੜੇ ਬੰਦਿਆਂ ਨਾਲ ਮੈਨੂੰ ਲੱਗਦਾ ਵੀ ਮੇਰੇ ਨਾਲ 15 ਸਾਲ ਤੋਂ ਬਾਸ ਕੀ ਕਹਿੰਦੇ ਹਰ ਮੁੱਦੇ ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਮੈਨੂੰ ਫੋਨ ਕਰਦਾ ਜਿੱਦੇ ਇੱਥੇ ਮਲਾਬ ਸੰਗੋਗੋ ਕਹਿੰਦੇ ਉਹਨੂੰ ਕਹਿਆ ਸੀ ਮੈਂ ਤੇਰੇ ਥੱਪੜ ਮਾਰ ਮ ਉਸ ਦਿਨ ਮੈਨੂੰ ਫੋਨ ਲੱਗੇ ਗਿਆ ਕਹਿੰਦਾ ਭਰਾ ਇੱਥੇ ਆ ਯਾਰ ਚਲ ਅਸੀਂ ਇੱਥੇ ਆ ਕੇ ਦਾਲ ਦੇ ਨਾਲ ਹੀ ਇੱਥੋਂ ਲਾਈਵ ਹੋ ਕੇ ਅਸੀਂ ਵੀਡੀਓ ਪਾਈਆਂ ਪਰ ਬੰਦੇ ਦੇ ਨਾਲ ਇੰਨਾ ਜ਼ੁਲਮ ਜਤੀ ਯਾਰ ਬੇਇਨਸਾਫੀ ਅੱਜ ਹੋ ਗਈ ਮੈਂ ਸਮਝਦਾ ਕਿ ਪੰਜਾਬ ਦੀ ਐਂ ਜਵਾਨਾਂ ਨੂੰ ਬੋਲਣ ਵਾਲਿਆਂ ਨੂੰ ਜੀਵ ਮਤਲਬ ਕਿਸੇ ਟਾਈਮ ਤੇ ਕਹਿੰਦੇ ਕਿ ਨਾ ਛਿੱਕੇ ਢਾਲ ਕੇ ਕੰਨਾਂ ਦੇ ਵਿੱਚ ਤੇ ਜੀਵ ਬੜ ਦਿੰਤੀ ਜਾ ਰਹੀ ਹੈ ਅੱਜ ਬਈ ਜੀ ਪੰਜਾਬ ਦੀ ਸਰਕਾਰ ਮਨੀਸ਼ ਸੋਧਿਆ ਨੇ ਜੋ ਬੋਲਿਆ